ਦਿਲਜੀਤ ਦੋਸਾਂਝ, ਉਹਨਾਂ ਦੀ ਜੋ ਮੂਵੀ ਆ ਰਹੀ ਹੈ ਸਰਦਾਰ ਜੀ 3, ਉਹਦੇ ਵਿੱਚ ਬਹੁਤ ਜ਼ਿਆਦਾ ਰਾਜਨੀਤੀ ਹੋ ਰਹੀ ਹੈ, ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ ਔਰ ਉਹ ਟਰੋਲ ਕਰ ਰਹੇ ਨੇ ਜੋ ਪੰਜਾਬੀ ਨੇ। ਉਹਦਾ ਗੁਨਾਹ ਕੀ ਹੈ? ਸਿਰਫ ਉਹਨੇ ਫਿਲਮ ਕੀਤੀ ਹੈ ਹਾਨੀਆ ਆਮਿਰ, ਜਿਹੜੀ ਲੇਡੀਜ਼ ਆਰਟਿਸਟ ਹੈ ਆਪਣੀ ਪਾਕਿਸਤਾਨ ਦੀ। ਹਾਲਾਂਕਿ ਇਹ ਵਾਲੀ ਜੋ ਮੂਵੀ ਹੈ ਫਰਵਰੀ ਦੇ ਵਿੱਚ ਕੰਪਲੀਟ ਹੋ ਗਈ ਸੀ, ਉਸ ਤੋਂ ਬਾਅਦ ਰਿਲੀਜ਼ ਹੁਣ ਹੋਈ ਹੈ। ਇਹ ਪਤਾ ਨਹੀਂ ਸੀਗਾ ਕਿ ਜੰਗ ਕਦੋਂ ਲੱਗ ਜਾਣੀ ਹੈ, ਜੰਗ ਦਾ ਮਾਹੌਲ ਕਦੋਂ ਬਣਿਆ। ਪਰ ਇੱਥੇ ਕਾਫੀ ਜ਼ਿਆਦਾ ਰਾਜਨੀਤੀ ਹੋ ਰਹੀ ਹੈ ਔਰ ਸਿਰਫ ਪੰਜਾਬੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਦੋਸਤੋ, ਸਪੋਰਟ ਕਰੋ ਯਾਰ, ਫਿਰ ਵੀ ਆਪਣਾ ਪੰਜਾਬੀ ਹੈ, ਪੰਜਾਬੀਆਂ ਦਾ ਮਾਣ ਹੈ, ਪੰਜਾਬ ਨੂੰ ਕਿੱਥੇ ਤੱਕ ਲੈ ਗਿਆ। ਔਰ ਕੁਝ ਸਿੰਗਰ ਔਰ ਕੁਝ ਆਰਟਿਸਟ ਸਪੋਰਟ ਵੀ ਕਰ ਰਿਹਾ ਹੈ, ਲੇਕਿਨ ਦੇਵ ਖਰੋੜ ਜੀ ਨੇ ਤਾਂ ਬਹੁਤ ਵਧੀਆ ਇਹਨਾਂ ਦੇ ਹੱਕ ਦੇ ਵਿੱਚ ਪੋਸਟ ਪਾਈ ਹੈ ਕਿ ਇਹਨਾਂ ਦੇ ਨਾਲ ਖੜਨਾ ਚਾਹੀਦਾ, ਖੜੇ ਵੀ ਹੈਗੇ ਆ। ਔਰ ਜਿਸ ਤਰ੍ਹਾਂ ਕਿ ਮੀਕਾ ਔਰ ਗੁਰੂ ਰੰਧਾਵਾ, ਇਹਨਾਂ ਨੇ ਬਹੁਤ ਜ਼ਿਆਦਾ ਟਰੋਲ ਕੀਤਾ, ਬਹੁਤ ਜ਼ਿਆਦਾ ਗਲਤ ਸ਼ਬਦਾਵਲੀ ਯੂਜ਼ ਕੀਤੀ ਹੈ ਕਿ ਇਹਨਾਂ ਨੇ ਇਹ ਗਲਤ ਕੀਤਾ। ਗਲਤ ਕੀ ਕਰਤਾ ਯਾਰ? ਔਰ ਤੁਸੀਂ ਇੱਕ ਦੂਸਰੇ ਨਾਲ ਕੰਮ ਕੀਤਾ ਹੈ, ਉਹਦੇ ਗਲਤ ਕੀ ਹੋ ਗਿਆ? ਔਰ ਕਾਫੀ ਸੋਸ਼ਲ ਮੀਡੀਆ ਤੇ ਇੰਨਾ ਕੁਝ ਟਰੋਲ ਕੀਤਾ ਜਾ ਰਿਹਾ ਹੈ, ਇਹਦਾ ਕਾਰਨ ਕੀ ਹੋ ਸਕਦਾ? ਸਿਰਫ ਰਾਜਨੀਤੀ। ਅਮਨ ਸ਼ਾਂਤੀ ਚਾਹੁੰਦੇ ਹੋ ਤੇ ਅਮਨ ਸ਼ਾਂਤੀ ਰਹਿਣੀ ਚਾਹੀਦੀ ਹੈ, ਪਰ ਜਿਸ ਤਰ੍ਹਾਂ ਕਿ ਆਹ ਲੁਧਿਆਣੇ ਵਾਲੇ ਇੱਕ ਗੰਜਾ ਜਿਹਾ ਹੈਗਾ, ਕੀ ਨਾਮ ਉਹਦਾ, ਉਸ ਤਰ੍ਹਾਂ ਦੇ ਕਾਫੀ ਬਗੜ ਬਿੱਲੇ ਹੈਗੇ ਆ ਜਿਹੜੇ ਬਿਨਾਂ ਮਤਲਬ ਤੋਂ ਹੀ ਸਾਡੇ ਪੰਜਾਬ ਦੀ ਪੱਗ ਨੂੰ ਟਰੋਲ ਕਰਦੇ ਹੈਗੇ ਆ। ਪੰਜਾਬੀ ਪੱਗ ਦੇ ਵਿੱਚ ਹੀ ਜੱਚਦਾ ਹੈ, ਪੱਗ ਦੇ ਵਿੱਚ ਹੀ ਉਹਦੀ ਸ਼ਾਨ ਹੈ ਔਰ ਉਹਨਾਂ ਨੇ ਪੰਜਾਬੀ ਪੱਗ ਨੂੰ ਪੂਰੇ ਵਰਲਡ ਤੱਕ ਪਹੁੰਚਾਤਾ। ਇਸ ਕਰਕੇ ਦੋਸਤੋ, ਉਹਨਾਂ ਦੇ ਨਾਲ ਕੀ ਆਪਾਂ ਨੂੰ ਚਾਹੀਦਾ ਹੈ? ਖੜਨਾ ਚਾਹੀਦਾ ਹੈ। ਨਾਲ ਖੜਨ ਦੀ ਬਜਾਏ ਆਪਾਂ ਉਹਨਾਂ ਦੇ ਬੜੇ ਖਿਲਾਫ ਹੋ ਗਏ ਹਾਂ, ਉਹਦੇ ਖਿਲਾਫ ਪੋਸਟਾਂ ਪਾਈ ਜਾਂਦੇ ਹਾਂ। ਔਰ ਮੈਂ ਚਾਹਾਂਗਾ ਸਾਰੇ ਆਪਾਂ ਇਕੱਠੇ ਹੋ ਕੇ ਉਹਨਾਂ ਦੇ ਹੱਕ ਵਿੱਚ ਆਈਏ ਔਰ ਆਪਣੀਆਂ ਆਪਣੀਆਂ ਪੋਸਟਾਂ ਪਾਈਏ ਔਰ ਫਿਲਮ ਪੰਜਾਬ ਦੇ ਵਿੱਚ ਵੀ ਰਿਲੀਜ਼ ਕਰਵਾਈਏ, ਪੂਰੇ ਇੰਡੀਆ ਵਿੱਚ ਰਿਲੀਜ਼ ਕਰਵਾਈਏ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਐਕਟਿੰਗ ਕਰੀ ਹੈ ਔਰ ਜਿੱਥੇ ਵੀ ਜਾਂਦੇ ਆ, ਆਪਣਾ ਝੰਡਾ ਨਾਲ ਲੈ ਕੇ ਜਾਂਦੇ ਆ, ਪੰਜਾਬੀ ਆ ਗਏ ਓਏ। ਬਹੁਤ ਵਧੀਆ ਐਕਟਿੰਗ ਕੀਤੀ ਹੈ, ਬਹੁਤ ਵਧੀਆ ਆਰਟਿਸਟ ਹੈਗੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬੀ ਦੇ ਨਾਲ ਹੀ ਖਿਲਵਾੜ ਕਿਉਂ? ਹਰ ਜਗ੍ਹਾ ਤੇ ਤੁਹਾਨੂੰ ਪੰਜਾਬੀ ਮਿਲਿਆ ਹੈ ਖਿਲਵਾੜ ਕਰਨ ਵਾਸਤੇ। ਇਸ ਕਰਕੇ ਦੋਸਤੋ, ਅੱਜ ਦਿਲਜੀਤ ਦੇ ਨਾਲ ਖੜਾਂਗੇ ਤੇ ਆਪਣੇ ਪੰਜਾਬ ਦਾ ਨਾਮ ਉੱਚਾ ਹੋਵੇਗਾ। ਦੋਸਤੋ, ਆਜੋ ਇਕੱਠੇ ਹੋ ਕੇ ਉਹਨਾਂ ਦੇ ਹੱਕ ਵਿੱਚ ਖੜੀਏ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਦੋਸਤ ਤੱਕ ਇਹ ਵੀਡੀਓ ਪਹੁੰਚੇ ਕਿ ਸੱਚ ਕੀ ਹੈ, ਝੂਠ ਕੀ ਹੈ। ਧੰਨਵਾਦ।